ਗੈਸ ਏਜੰਸੀਆਂ ਵੱਲੋਂ ਸਿਲੰਡਰ ਘੱਟ ਦਿੱਤੇ ਜਾਣ ਤੋਂ ਲੋਕਾਂ ਵਿੱਚ ਰੋਹ। ਤੁਸੀਂ ਵੇਖੋ ਵੀ ਕਿਸ ਤਰ੍ਹਾਂ ਆਮ ਘਰਾਂ ਦੇ ਲੋਕਾਂ ਵੱਲੋਂ ਸਿਲੰਡਰ ਜੋ ਲਏ ਗਏ ਹਨ ਅਤੇ ਦੋ ਵੱਖ-ਵੱਖ ਘਰਾਂ ਦੇ ਸਿਲੰਡਰ ਲਏ ਗਏ ਅਤੇ ਕੰਡੇ ਨਾਲ ਤੁਹਾਨੂੰ ਤੋਲ ਕੇ ਵਿਖਾਏ ਜਾ ਰਹੇ ਹਨ ਇਹ ਘਰਾਂ ਦੇ ਮਾਲਕਾਂ ਵੱਲੋਂ, ਅਤੇ ਇੱਕ ਸਿਲੰਡਰ ਵਿੱਚ ਲਗਭਗ 4 ਕਿਲੋ ਗੈਸ ਘੱਟ ਹੈ ਅਤੇ ਇੱਕ ਸਿਲੰਡਰ ਵਿੱਚ 2.5 ਕਿਲੋ ਗੈਸ ਘੱਟ ਹੈ। ਲੋਕਾਂ ਵਿੱਚ ਰੋਹ ਪਾਇਆ ਜਾ ਰਿਹਾ। ਉਹਨਾਂ ਵੱਲੋਂ ਕਿਹਾ ਗਿਆ ਹੈ, ਜਦ ਉਹਨਾਂ ਨੇ ਏਜੰਸੀ ਸੰਚਾਲਕਾਂ ਨਾਲ ਗੱਲ ਕੀਤੀ ਤਾਂ ਗੈਸ ਏਜੰਸੀ ਵਾਲਿਆਂ ਨੇ ਕਿਹਾ ਵੀ ਖਬਰ ਨਾ ਲਗਾਓ, ਸ਼ੋਰ ਨਾ ਪਾਓ, ਕਿਰਪਾ ਕਰਕੇ ਅਸੀਂ ਤੁਹਾਡੇ ਘਰੋਂ ਸਿਲੰਡਰ ਬਦਲ ਦਿੰਦੇ ਹਾਂ। ਉਹਨਾਂ ਨੇ ਇੱਥੇ ਕਿਹਾ ਕਿ 1000 ਰੁਪਏ ਦਾ ਸਿਲੰਡਰ ਮਿਲਦਾ ਹੈ ਅਤੇ 2 ਤੋਂ 3 ਕਿਲੋ ਗੈਸ ਘੱਟ ਹੈ, ਤਾਂ ਇਸੇ ਤਰ੍ਹਾਂ ਹਰੇਕ ਏਜੰਸੀ ਸੰਚਾਲਕ ਮੋਟੀ ਕਮਾਈ ਕਰ ਰਿਹਾ ਹੈ ਜਾਂ ਸਿਲੰਡਰ ਵੰਡਣ ਵਾਲੇ, ਇਹ ਸਵਾਲੀਆ ਨਿਸ਼ਾਨ ਹੈ ਕਿ ਕਿਸ ਤਰ੍ਹਾਂ ਚੋਰੀ ਕੀਤੀ ਜਾਂਦੀ ਹੈ। ਲੋਕਾਂ ਨੂੰ ਅਪੀਲ ਕੀਤੀ fazilka ਵਾਸੀਆਂ ਨੂੰ ਵੀ ਗੈਸ ਸਲੰਡਰ ਲੈਣ ਤੋਂ ਪਹਿਲਾਂ ਗੈਸ ਸਲੰਡਰ ਤੋਲੇ ਜਾਣ। ਜੇਕਰ ਘਰ ਵਿੱਚ ਕੰਡਾ ਨਹੀਂ ਹੈ ਤਾਂ ਨੇੜੇ ਦੀ ਚੱਕੀ ਜਾਂ ਕਿਸੇ ਹੋਰ ਜਗ੍ਹਾ ਜਾ ਕੇ ਤੋਲੇ ਜਾਣ, ਰੇਹੜੀ ਵਾਲਿਆਂ ਦੇ ਕੰਡੇ ਨਾਲ ਨਾ ਤੋਲੇ ਜਾਣ, ਉਹ ਸੈਟਿੰਗ ਕੀਤੇ ਹੁੰਦੇ ਹਨ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ।
ਮੇਰਾ ਨਾਮ ਹੈ ਜੀ ਰੁਕਸ਼ਨ ਕਮਰਾ।
ਕਿੱਥੇ ਰਹਿੰਦੇ ਹੋ?
ਮੈਂ ਅਸ਼ੋਕ ਵਿਹਾਰ ਦਾ ਨਿਵਾਸੀ ਹਾਂ ਜੀ।
ਜੀ, ਕੀ ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ, ਮੈਂ 2 ਦਿਨ ਪਹਿਲਾਂ ਮੇਰੇ ਘਰੇ ਸਿਲੰਡਰ ਆਇਆ ਸੀ ਜੀ, ਤੇ ਮੈਂ ਉਹਨੂੰ ਕਿਹਾ ਵੀ ਸੀ ਕਿ ਸਿਲੰਡਰ ਪੂਰਾ ਹੋਣਾ ਚਾਹੀਦਾ ਹੈ, ਘੱਟ ਨਹੀਂ ਹੋਣਾ ਚਾਹੀਦਾ। ਤੇ ਅੱਜ ਕੁਦਰਤੀ ਮੇਰਾ ਇੱਕ ਜਲੰਧਰ ਯੁਵਾ ਜਲੰਧਰ ਦੇ ਨਾਂ ਤੇ ਨਾ ਇੱਕ ਚੈਨਲ ਹੈਗਾ ਹੈ, ਜਿਹੜਾ ਕਿ ਜਲੰਧਰ ਦੇ ਨਾਂ 'ਤੇ ਚੱਲਦਾ ਪਿਆ ਹੈ। ਉਹਨੇ ਅੱਜ ਖਬਰ ਪਾਈ ਸੀ ਤੇ ਮੈਂ ਉਹ ਖਬਰ ਵੇਖਦਾ ਵੇਖਦਾ ਇੱਕ ਖਬਰ ਆਦੀ, ਮਤਲਬ ਮੈਂ ਕਿਹਾ ਸਿਲੰਡਰ ਆਪਣਾ ਵੀ ਚੈੱਕ ਕਰੀਏ। ਮੈਂ ਖਾਣਾ ਖਾ ਰਿਹਾ ਸੀ, ਮੈਂ ਖਬਰ ਸਾਰੀ ਸੁਣਦਾ ਸੁਣਦਾ ਤੇ ਆਪਣਾ ਸਿਲੰਡਰ ਚੈੱਕ ਕਰਨ ਚਲਾ ਗਿਆ। ਤੇ ਜੋ ਮੈਂ ਸਿਲੰਡਰ ਚੈੱਕ ਕੀਤਾ, 2 ਦਿਨ ਪਹਿਲਾਂ ਆਇਆ ਸੀ ਤੇ ਮੈਂ ਅੱਜ ਹੁਣੇ ਪਹਿਲਾਂ ਤਾਂ ਕੰਡੇ ਤੇ ਚੈੱਕ ਕੀਤਾ ਜੀ, ਫਿਰ ਮੈਂ ਚੱਕੀ ਤੇ ਗਿਆ ਚੈੱਕ ਕਰਨ ਵਾਸਤੇ। ਚੱਕੀ ਤੇ ਨਿਕਲਿਆ 3 ਕਿਲੋ ਘੱਟ ਜੀ। ਤੇ ਫਿਰ ਮੈਂ ਆਦਾ ਇੱਕ ਹੋਰ ਫੋਨ ਮਾਰਿਆ ਦੇ ਬ੍ਰਦਰ ਨੂੰ, ਜਿਹੜਾ ਕਿ ਨਾਲ ਦੀ ਗਲੀ ਰਹਿੰਦਾ ਹੈ। ਉਹਨਾਂ ਦਾ ਸਿਲੰਡਰ ਵੀ ਪਿਆ ਸੀ, ਉਹਨਾਂ ਦਾ ਸਿਲੰਡਰ 4 ਕਿਲੋ ਘੱਟ ਨਿਕਲਿਆ ਜੀ। ਇਸ ਕਰਕੇ ਮੈਂ ਸਿਰਫ ਲੋਕਾਂ ਨੂੰ ਇਹ ਅਵੇਅਰ ਕਰਨਾ ਚਾਹੁੰਦਾ ਕਿ ਪਲੀਜ਼ ਆਪਣੇ ਸਿਲੰਡਰ ਚੈੱਕ ਕੀਤੇ ਜਾਵਣ, ਕਿ ਮੇਰੀ ਤਾਂ ਇੰਡੀਅਨ ਕੰਪਨੀ ਦੇ ਸਿਲੰਡਰ ਗੈਸ ਘੱਟ ਨਿਕਲੀ ਹੈ। ਤੇ ਮੈਂ ਸਿਰਫ ਲੋਕਾਂ ਨੂੰ ਇੰਨਾ ਅਵੇਅਰ ਕਰਨਾ ਚਾਹਣਾ ਕਿ ਆਦੇ ਸਿਲੰਡਰਾਂ ਨੂੰ ਪਲੀਜ਼ ਚੈੱਕ ਕਰੋ ਕਿ ਗੈਸ ਇਹ ਮਤਲਬ ਬਹੁਤ ਜ਼ਿਆਦਾ ਘਪਲਾ ਕਰਦੇ ਪਏ ਨੇ ਆਪਣੇ।
ਯਾਨੀ ਕਿ ਇਹ ਅਜੇ ਯੂਜ਼ ਨਹੀਂ ਕੀਤੇ?
ਇਹ ਯੂਜ਼ ਨਹੀਂ ਕੀਤੇ ਜੀ, ਤੁਸੀਂ ਆਪ ਚੈੱਕ ਕਰੋ ਜੀ ਦੋਵਾਂ ਪਾਸੇ।
ਇਹ ਕਿਹੜੀ ਇੰਡੇਨ ਏਜੰਸੀ ਤੋਂ ਆਏ ਨੇ ਜੀ?
ਇਹ ਆਏ ਨੇ ਜੀ ਜਿਹੜੀ ਹਬੋਰ ਰੋਡ ਤੇ ਗਈ ਹੈ ਇੰਡੀਅਨ ਏਜੰਸੀ,
ਕਿਉਂਕਿ ਇੰਡੇਨ ਏਜੰਸੀਆਂ ਵੀ ਬਹੁਤ ਹੈ ਨਾ, ਕਿਤੇ ਇਹ ਨਾ ਹੋਵੇ ਨਾ ਇੱਕ ਦੀ ਕਿਤੇ ਦੂਜਾ ਹੋਰ ਰੇਟ ਚੜ ਜਾਵੇ।
ਜਿਹੜਾ ਹੁਣ ਆਪਣਾ ਬਲੈਕ ਈਗਲ ਹੋਟਲ ਦੇ ਬਿਲਕੁਲ ਨਾਲ ਕਰਕੇ
ਆਫਿਸ ਹੈ ਉਹਨਾਂ ਦਾ ਜਿੱਥੇ ਆਫਿਸ।
ਆਫਿਸ ਹੈ ਉਹਨਾਂ ਦਾ, ਤੇ ਇੰਡੀਅਨ ਦਾ ਜਿਹੜਾ ਮੋੜ ਮੋੜ ਕੇ ਬਲੈਕ ਈਗਲ ਦੇ ਨਾਲ ਸੜਕ ਤੇ ਉੱਥੇ ਇਹਨਾਂ ਦਾ ਗੋਡਾਊਨ ਹੈਗਾ ਜੀ।
ਲਲਿਤ ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਮੇਰੀ ਮੰਗ ਇਹ ਹੈ ਕਿ ਲੋਕ ਅਵੇਅਰ ਹੋਵਣ ਕਿ ਇਹ ਜਿਹੜੇ ਲੋਕਾਂ ਦੇ ਘਰੇ ਸਿਲੰਡਰ ਆਏ ਨੇ, ਜੇ ਭਰੇ ਹੋਏ ਪਏ ਨੇ, ਚੈੱਕ ਕਰਨ ਪਲੀਜ਼ ਉਹਨਾਂ ਨੂੰ ਕਿ ਵਾਕਈ ਤੁਹਾਨੂੰ ਘੱਟ ਆ ਰਿਹਾ ਹੈ ਕਿ ਸਿਰਫ ਮੈਨੂੰ ਵੀ ਇੱਕ ਸ਼ੱਕ ਸੀ। ਮੈਂ ਆਦਾ ਸਿਰਫ ਲੋਕਾਂ ਨੂੰ ਸਿਰਫ ਅਵੇਅਰ ਕਰਨਾ ਚਾਹਣਾ ਜੀ।
ਇਹ ਕਿਹੜਾ ਸ਼ਹਿਰ ਕਿਹੜਾ ਪੈ ਜਾਂਦਾ ਜੀ?
ਇਹ fazilka ਸ਼ਹਿਰ ਹੈਗਾ ਜੀ।
ਕਿੰਨਾ ਕਿੰਨਾ ਸਿਲੰਡਰ ਘੱਟ ਨਿਕਲਿਆ?
ਇੱਕ ਦੇ ਵਿੱਚ 4 ਕਿਲੋ ਨਿਕਲਿਆ ਜੀ, ਇੱਕ ਚੋਂ ਨਿਕਲਿਆ ਜੀ 3 ਕਿਲੋ।
2 ਕਿਲੋ ਹੈ ਜਾਂ 3 ਕਿਲੋ?
2-2.5 ਕਿਲੋ ਦੇ ਲਮਸਮ। ਮੈਂ 27 ਕਿਲੋ 300 ਗ੍ਰਾਮ ਮੇਨ ਕੰਡੇ ਤੇ ਤੋਲ ਕੇ ਆਇਆ ਜੀ।
ਯਾਨੀ ਕਿ ਤੁਹਾਡੇ ਮੁਤਾਬਿਕ ਵੱਖ-ਵੱਖ ਜਿਹੜੇ ਕੰਡਿਆਂ ਦੇ ਉੱਤੇ ਚੈੱਕ ਕੀਤਾ ਗਿਆ?
ਹਾਂਜੀ, ਵੱਖ ਵੱਖ ਕੰਡੇ ਤੇ ਚੈੱਕ ਕੀਤਾ ਗਾ ਦੋਵਾਂ ਨੂੰ। ਜੇ ਅਗਰ ਤੁਸੀਂ ਚਾਹੁੰਦੇ ਮੈਂ ਵੱਖਰੇ ਵੱਖਰੇ ਕੰਡੇ ਤੇ ਹੋਰ ਚੈੱਕ ਕਰਵਾ ਦਿਆਂ, ਮੈਂ ਚੈੱਕ ਵੀ ਕਰਵਾ ਦਿੰਦਾ ਜੀ।
ਅੱਛਾ, ਕੋਈ ਗੱਲ ਹੋਈ ਕਿਸੇ ਨਾਲ ਇਸ ਬਾਬਤ?
ਹਾਂ, ਚੈੱਕ ਹੋਈ। ਜਿਹੜੇ ਮਤਲਬ ਮੈਨੂੰ ਫੋਨ ਆ ਰਹੇ ਨੇ ਕਿ ਮਤਲਬ ਇਹ ਕੰਪਲੇਂਟ ਨਾ ਲਿਖਾਈ ਜਾਵੇ ਤੇ ਪਲੀਜ਼ ਇਹਨੂੰ ਸਿਲੰਡਰ ਚੇਂਜ ਕਰ ਦਿੰਦੇ ਤੁਹਾਡਾ।
ਉਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਗੱਲ ਕਰਤੀ?
ਮੈਂ ਗੱਲ ਕੀਤੀ ਸੀ ਖੁਦ ਜੀ ਕਿ ਮੇਰਾ ਸਿਲੰਡਰ ਘੱਟ ਨਿਕਲਿਆ, ਉਹ ਕਹਿੰਦੇ ਅਸੀਂ ਚੇਂਜ ਕਰ ਦਿੰਦੇ ਆ। ਮੈਂ ਕਿਹਾ
ਕੀ ਇਸ ਨੂੰ ਲੈ ਕੇ ਹੁਣ ਕੋਈ ਪੁਲਿਸ ਕੰਪਲੇਂਟ ਵਗੈਰਾ ਵੀ ਕਰੋਗੇ?
ਨਹੀਂ, ਪੁਲਿਸ ਕੰਪਲੇਂਟ ਨਹੀਂ, ਮੈਂ ਸਿਰਫ ਲੋਕਾਂ ਨੂੰ ਸਿਰਫ ਇਹ ਅਵੇਅਰ ਕਰਨਾ ਚਾਹਣਾ ਕਿ ਤੁਸੀਂ ਇਹਦਾ ਸਿਲੰਡਰ ਪਲੀਜ਼ ਚੈੱਕ ਕਰੋ ਕਿ ਇਹਦੇ 'ਚ ਗੈਸ ਇੰਡੀਅਨ ਦਾ ਸਿਲੰਡਰ ਦਾ ਪੱਕਾ ਚੈੱਕ ਕਰੋ ਕਿ ਘੱਟ ਨਿਕਲ ਰਿਹਾ ਜੀ। ਜੋ ਮੇਰੇ ਘਰੇ ਤੇ ਦੋਨੋਂ ਲੱਗੇ ਨੇ, HP ਵੀ ਆਉਂਦਾ ਤੇ ਇੰਡੀਅਨ ਵੀ ਆਉਂਦਾ ਜੀ।
ਵੀ ਲੋਕਾਂ ਦੇ ਘਰੇ ਅਗਰ ਬੰਦ ਪਏ ਨੇ ਸਿਲੰਡਰ ਤਾਂ ਉਹ ਵੀ ਆਪਣਾ ਜਿਹੜਾ ਸਿਲੰਡਰ ਜ਼ਰੂਰ ਤੋਲ ਕੇ ਦੇਖਣ, ਕਿਉਂਕਿ ਕੱਲ੍ਹ ਜਾਂ ਪਰਸੋਂ ਦੇ ਵਿੱਚ ਲੋਕਾਂ ਕੋਲ ਸਿਲੰਡਰ ਪਹੁੰਚੇ ਹੋਣਗੇ।
ਹਾਂਜੀ, ਜ਼ਰੂਰ ਤੋਲ ਕੇ ਵੇਖੋ। ਜ਼ਰੂਰ ਜ਼ਰੂਰ, ਇਹਨੂੰ ਜ਼ਰੂਰ ਚੈੱਕ ਕਰੋ। ਜੇ ਨਾ ਇਹ 3-3 ਕਿਲੋ ਗੈਸ ਘੱਟ ਨਿਕਲਦੀ, ਕੋਈ ਮਤਲਬ ਕਮ ਸੇ ਕਮ 300-300 ਰੁਪਏ ਦਾ ਆਪਾਂ ਨੂੰ ਘਪਲਾ ਪੈ ਰਿਹਾ ਹੈ। ਤੇ ਮੇਰੇ ਸਿਲੰਡਰ ਦੋ ਦੋ ਮਹੀਨੇ ਕੱਢਦੇ ਜੀ, ਜਿਹੜਾ ਮੇਰਾ ਸਵਾ ਮਹੀਨਾ ਵੀ ਨਹੀਂ ਨਿਕਲ ਰਿਹਾ।
ਯਾਨੀ ਕਿ ਲਲਿਤ ਜੀ, ਮੁੱਖ ਤੇ ਤਾਂ ਇਹ ਹੈ ਵੀ ਤੁਹਾਡਾ ਇੱਕ ਪ੍ਰਯਾਸ ਹੈ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ।
ਹਾਂ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਲੋਕ ਜਾਗਰੂਕ ਹੋਣ ਤੇ ਆਪਣੇ ਸਿਲੰਡਰ ਤੋਲਣ। ਜੇ ਅਗਰ ਕੰਡਾ ਨਹੀਂ ਹੈਗਾ ਤਾਂ ਪਲੀਜ਼ ਸਾਈਡ ਤੋਂ ਜਾ ਕੇ ਕਿਤੇ ਚੱਕੀ ਤੇ ਤੋਲ ਕੇ ਆਓ ਸਿਲੰਡਰਾਂ ਨੂੰ।
ਅੱਛਾ, ਜੇ ਆਪਾਂ ਗੱਲ ਕਰੀਏ ਜਿਵੇਂ 2 ਤੋਂ 3 ਕਿਲੋ ਦੇ ਲਗਭਗ ਘੱਟ ਦੱਸ ਰਹੇ ਹੋ, ਤਾਂ ਇਹ ਕਿੰਨੇ ਦੀ ਆਪਣੇ ਕੀਮਤ ਬਣਦੀ ਇਹਦੀ?
ਜੇ ਵੇਖਿਆ ਜਾਵੇ 14 ਕਿਲੋ 1000 ਰੁਪਏ ਦਾ ਆਪਾਂ ਨੂੰ ਸਿਲੰਡਰ ਪੈ ਰਿਹਾ ਜੀ, ਤੇ ਉਹ ਸਾਨੂੰ ਵੇਖਿਆ ਜਾਵੇ ਤਾਂ 80 ਰੁਪਏ ਕਿਲੋ ਪੈ ਗਈ।
ਜੀ।
80 ਰੁਪਏ ਕਿਲੋ ਸਾਣਾ 160 ਰੁਪਈਆ ਤਾਂ ਮੈਨੂੰ ਘੱਟ ਨਿਕਲਿਆ ਤੇ 320 ਰੁਪਏ ਦਾ ਮੇਰੇ ਜਿਹੜਾ ਦੂਸਰੇ ਪਰਿਵਾਰ ਦੀ ਹੈਗੀ ਸੀ ਉਹਦੇ ਘੱਟ ਨਿਕਲਿਆ ਜੀ। ਤੇ ਵੇਖਿਆ ਜਾਵੇ 200-300 ਰੁਪਈਆ ਰੋਜ਼ ਦਾ ਇੱਕ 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 ਸਿਲੰਡਰ ਮਗਰੋਂ 200-200 ਰੁਪਈਆ, 300-300 ਰੁਪਈਆ ਜੇ ਆਪਾਂ ਨੂੰ ਘੱਟ ਮਿਲੇਗਾ ਤਾਂ ਆਪਾਂ ਕਿੱਥੇ ਜਾਵਾਂਗੇ ਜੀ?
ਯਾਨੀ ਕਿ ਇੱਕ ਸਿਲੰਡਰ ਦੇ ਪਿੱਛੇ।
ਮੈਂ ਤਾਂ ਚਲੋ ਗਰੀਬ ਬੰਦਾ ਨਹੀਂ ਹੈਗਾ, ਮੈਂ ਤਾਂ ਨਹੀਂ ਤੋਲਿਆ, ਦੋ ਤਿੰਨ ਵਾਰੀ ਮੇਰਾ ਵੈਸੇ ਵੀ ਆ ਗਿਆ, ਪਰ ਲੋਕ ਤਾਂ ਅਵੇਅਰ ਹੋਣ ਜਿਹੜੇ ਗਰੀਬ ਪਰਿਵਾਰ ਹੈਗੇ ਨੇ ਜਿਨ੍ਹਾਂ ਦੇ ਸਿਲੰਡਰ ਮੋਦੀ ਸਾਹਿਬ ਕਹਿ ਰਹੇ ਕਿ ਅਸੀਂ ਸਿਲੰਡਰ ਹਰ ਘਰ ਸਿਲੰਡਰ ਪਹੁੰਚਾਉਣਾ ਹੈ, ਪਰ ਇਹ ਸਿਲੰਡਰ ਨਹੀਂ ਪਹੁੰਚ ਰਿਹਾ, ਗੈਸ ਹੀ ਨਹੀਂ ਮਿਲ ਰਹੀ ਲੋਕਾਂ ਨੂੰ ਤਾਂ।
ਠੀਕ ਹੈ।
ਆਹ ਸੀਲ ਵਿਖਾਓ ਨਾਲੇ ਪੂਰੀ।
16 ਤੇ 14, 30 200 ਹੋਣਾ ਚਾਹੀਦਾ ਸੀ।
ਇਹ 27,300 ਹੈ, 400।
27,400।
ਆਹ ਵਿਖਾਓ ਇੱਥੇ 16 ਕਿਲੋ ਦਾ ਸਿਲੰਡਰ।
14 ਕਿਲੋ 200 ਗ੍ਰਾਮ ਹੁੰਦੀ ਗੈਸ।
ਹਾਂਜੀ, ਸੀਲ ਸਿਲੰਡਰ ਪਿਆ ਜੀ ਜਮਾ।
14 200 ਹੁੰਦੀ ਹੈ।
ਧਾਗਾ ਵੀ ਲੱਗਿਆ ਹੋਇਆ ਨਾਲ।
ਧਾਗਾ ਵੀ ਲੱਗਿਆ ਜੀ।
ਪਰਲੇ ਪਾਸੇ ਹੋ ਜੀ।
ਲਓ ਜੀ, ਲਓ, ਆਹ ਹੋਣਾ ਚਾਹੀਦਾ ਜੀ।
29,900।
29,900 ਹੋਣਾ ਚਾਹੀਦਾ ਤੇ 25 ਕਿਲੋ ਨਿਕਲਿਆ ਜੀ ਸਾਰਾ।
ਯਾਨੀ ਕਿ ਆਦੀ ਪੂਰੀ ਤਸੱਲੀ ਕਰਦੀ ਦੋਵਾਂ ਪਾਸੇ।
ਮੈਂ ਕਿਹਾ ਹੁਣ ਪੂਰੀ ਤਸੱਲੀ ਕਰਾ ਕੇ ਚੱਕੀ ਤੇ ਵੀ ਚੈੱਕ ਕਰਵਾਤਾ ਵੀ ਉਹ ਕਹਿਣਗੇ ਮੇਰੇ ਕੰਡੇ 'ਤੇ ਫਰਕ ਹੈਗਾ ਤੇ ਚੱਕੀ ਦੇ ਕੰਡੇ 'ਚ ਫਰਕ ਹੋਵੇ ਤੇ ਤੁਸੀਂ ਆ ਕੇ ਬੇਸ਼ੱਕ ਚੈੱਕ ਕਰਵਾਓ।
ਦੋਨੋਂ ਸਿਲੰਡਰ ਇੱਕੋ ਏਜੰਸੀ ਤੋਂ ਆਏ ਨੇ ਜੀ?
ਦੋਨੋਂ ਸਿਲੰਡਰ ਇੱਕੋ ਏਜੰਸੀ ਤੋਂ ਆਏ ਨੇ ਜੀ।
ਇੱਕ ਹੀ ਬੰਦਾ ਦੇ ਕੇ ਗਿਆ?
ਨਾ, ਇੱਕ ਬੰਦਾ ਹੋਰ ਦੇ ਕੇ ਗਿਆ, ਇੱਕ ਬੰਦਾ ਹੋਰ ਦੇ ਕੇ ਗਿਆ ਜੀ।
ਯਾਨੀ ਕਿ ਇੱਕ ਛੋਟਾ ਹੈ ਸੀ ਹੈ ਤੇ ਇੱਕ ਵੱਡਾ ਸੀ ਹੈ।
ਹਾਂ, ਇੱਕ ਵੱਡਾ ਸੀ ਹੈ ਜੀ, ਦੋਵੇਂ ਵੱਖਰੇ ਵੱਖਰੇ ਦੇ ਕੇ ਗਏ ਨੇ ਬੰਦੇ। ਆਪਾਂ ਇਹ ਨਹੀਂ ਕਿਹਾ ਇੱਕੋ ਬੰਦਾ ਹੀ ਘਪਲਾ ਕਰਦਾ ਪਿਆ, ਤਾਂ ਸ਼ਾਇਦ ਕੰਪਨੀ ਏਜੰਸੀ ਵਾਲੇ ਹੀ ਘਪਲਾ ਕਰਦੇ ਹੋਣ ਪਿੱਛੋਂ ਕੀ ਬੰਦੇ ਕਰਦੇ ਪਏ ਨੇ ਇਹਨਾਂ ਦੇ।
ਨਾਲ ਭੰਡਾਰੀ ਨਾਮ ਹੈ ਜੀ ਮੇਰਾ।
ਜੀ।
ਸਾਡਾ ਅਸ਼ੋਕ ਵਿਹਾਰ 4 ਨੰਬਰ ਗਲੀ ਦੇ ਵਿੱਚ ਘਰ ਹੈ
fazilka.
fazilka ਦੇ ਵਿੱਚ ਜੀ। ਮੈਨੂੰ ਹੁਣੇ ਆਪਣੇ ਵੱਡੇ ਬ੍ਰਦਰ ਦੀ ਕਾਲ ਆਈ ਹੈ ਜੀ, ਜਿਹਦੇ ਕਰਕੇ ਉਹਨਾਂ ਦਾ ਸਿਲੰਡਰ ਘੱਟ ਨਿਕਲਿਆ ਅਤੇ ਜਿੰਨਾ ਕਰਕੇ ਮਤਲਬ ਮੈਂ ਉਹਨਾਂ ਨੇ ਕਿਹਾ ਵੀ ਤੁਸੀਂ ਆਪ ਸਿਲੰਡਰ ਚੈੱਕ ਕਰਕੇ ਦੇਖੋ। ਸੋ ਆਪਣਾ ਕੰਡੇ ਮੈਂ ਉਹਨਾਂ ਦੇ ਕੰਡੇ ਨਾਲ ਚੈੱਕ ਕਰਕੇ ਦੇਖਿਆ, ਸੋ ਬਾਹਰ ਜਾ ਕੇ ਵੀ ਚੈੱਕ ਕਰਕੇ ਦੇਖਿਆ, ਸਾਡਾ ਸਿਲੰਡਰ 4 ਕਿੱਲੋ ਘੱਟ ਨਿਕਲਿਆ ਜੀ ਆਪਣੇ ਗਰੋਸ ਵੇਟ ਨਾਲੋਂ।
ਇਹਨਾਂ ਨੇ ਕਹਿਤਾ ਸੀ ਨਾ ਘੱਟ ਨਾ ਦੇ ਕੇ ਜਾਏ, ਤਾਂ ਇਹਨਾਂ ਨੂੰ 2 ਕਿਲੋ ਦੇ ਕੇ ਗਏ।
ਜੀ ਜੀ। ਸੋ ਪਲੀਜ਼ ਜਿਹੜੀ ਆਪਣੀ ਜਨਤਾ ਹੈਗੀ ਆ, ਉਹ ਅਵੇਅਰ ਹੋਵੋ ਇਸ ਬਾਰੇ, ਔਰ ਅਗਰ ਆਪਣੇ ਉਹਨਾਂ ਦੇ ਬਾਰੇ ਸਿਲੰਡਰ ਘੱਟ ਨਿਕਲਦੇ ਆ ਤਾਂ ਉਸ ਬਾਰੇ ਆਵਾਜ਼ ਚੱਕੋ, ਜਾਓ।
ਅੱਛਾ, ਅਕਸਰ ਨਾ ਕਈ ਵਾਰੀ ਪਹਿਲਾਂ ਸੁਣਨ ਨੂੰ ਮਿਲਦਾ ਵੀ ਕਹਿੰਦੇ ਸੀ ਵੀ ਸਿਲੰਡਰ weight ਪੂਰਾ ਹੈਗਾ ਪਰ ਘੱਟ ਚੱਲਦਾ।
ਜੀ
ਕਹਿੰਦੇ ਨੇ ਵੀ ਸਰਦੀਆਂ ਦੇ ਵਿੱਚ ਨਾ ਜਿਹੜੀ ਗੈਸ ਜੰਮ ਜਾਂਦੀ ਹੈ।
ਜੀ। ਉਹ ਸਰ, ਉਹ ਸਿਰਫ ਇੱਕ ਮਤਲਬ ਸਿਰਫ ਇੱਕ ਉਹ ਭੁਲੇਖਾ ਪਵਾਉਂਦੇ ਆ ਜੀ ਉਸ ਚੀਜ਼
ਭੁਲੇਖਾ ਪਾਉਣ
ਪਰ ਇਹ ਤਾਂ weight ਹੀ ਤੁਸੀਂ ਕਹਿ ਰਹੇ ਹੋ ਵੀ ਘੱਟ ਹੈ।
ਦਾ। ਹਾਂਜੀ, ਵੇਟ ਘੱਟ ਨਿਕਲਿਆ ਜੀ, ਤੁਹਾਡੇ ਸਾਹਮਣੇ ਚੈੱਕ ਕਰਵਾਇਆ ਬਿਲਕੁਲ। ਔਰ ਅਗਰ ਤੁਸੀਂ ਚਾਹੁੰਦੇ ਹੋ ਤਾਂ ਆਪਾਂ ਦੂਸਰੇ ਕੰਡੇ 'ਤੇ ਜਾ ਕੇ ਵੀ ਆਪਾਂ ਚੈੱਕ ਕਰਵਾ ਕੇ ਆ ਸਕਦੇ ਹਾਂ ਜੀ ਇਸ ਚੀਜ਼।
ਠੀਕ।
Check.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।